ਚਲੋ ਜੀ, ਅੱਜ ਆਪਾਂ ਬਣਾਉਣੇ ਆਂਗੇ ਖੋਏ ਦੀ ਬਰਫੀ। ਦਿਵਾਲੀ ਤੋਂ ਪਹਿਲਾਂ ਪਹਿਲਾਂ ਕਿਹਨੇ ਖੋਏ ਦੀ ਬਰਫੀ ਹੈ ਜਿਹੜੀ ਉਹ ਬਣਾ ਲਈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਮੈਂ ਲੈ ਲਿਆ ਜੀ ਦੇਸੀ ਘਿਓ। ਦੇਸੀ ਦੇ ਘਿਓ ਦੇ ਵਿੱਚ ਜਦੋਂ, ਚਲੋ ਸਾਡੇ ਤਾਂ ਘਰ ਦਾ ਦੇਸੀ ਘਿਓ ਹੈਗਾ, ਇਸ ਕਰਕੇ ਮੈਂ ਘਰ ਦਾ ਦੇਸੀ ਘਿਓ ਲੈ ਲਿਆ। ਇਹ ਗਾਂ ਦਾ ਘਿਓ ਹੈ ਜੀ ਦੇਸੀ। ਇਹਨੂੰ ਮੈਂ ਚੰਗੀ ਤਰ੍ਹਾਂ ਗਰਮ ਕਰ ਲੈਂਦੀ ਹਾਂ ਚੁੱਲ੍ਹੇ ਦੇ ਉੱਤੇ। ਚੁੱਲ੍ਹੇ ਦੇ ਉੱਤੇ ਜਦੋਂ ਆਪਾਂ ਆਟੇ ਨੂੰ ਭੁੰਨਦੇ ਹਾਂ ਤਾਂ ਜਿਹੜਾ ਇਹ ਬਹੁਤ ਵਧੀਆ ਫਲੇਵਰ ਹੈ ਜਿਹੜਾ ਬਹੁਤ ਵਧੀਆ ਆਉਂਦਾ। ਲਓ ਜੀ, ਘਿਓ ਸੀ ਜਿਹੜਾ ਮੇਰਾ ਬਿਲਕੁਲ ਹੀ ਗਰਮ ਹੋ ਗਿਆ। ਗਰਮ ਹੋਣ ਤੋਂ ਬਾਅਦ ਹੁਣ ਇਹਦੇ ਵਿੱਚ ਮੈਂ ਪਾਉਂਗੀ ਕਣਕ ਦਾ ਆਟਾ। ਕਣਕ ਦੇ ਆਟੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਚੰਗੀ ਤਰ੍ਹਾਂ ਮੈਂ ਇਹਨੂੰ ਛਾਣ ਲਿਆ ਸੀ ਤੇ ਬਿਲਕੁਲ ਸਾਫ਼ ਸੀ। ਤੇ ਇਹਨੂੰ ਆਪਾਂ ਆਪਦੇ ਅਕੋਰਡਿੰਗ ਪਾ ਸਕਦੇ ਹਾਂ। ਕੋਈ ਬਰਫੀ ਦੇ ਵਿੱਚ ਬਿਲਕੁਲ ਵੀ ਆਟਾ ਬਿਲਕੁਲ ਨਹੀਂ ਪਸੰਦ ਕਰਦੇ ਪਾਉਣਾ। ਇਹ ਮੈਂ ਤਕਰੀਬਨ ਅੱਧਾ ਕਿਲੋ ਘਿਓ ਸੀ ਤਾਂ ਅੱਧਾ ਕਿਲੋ ਹੀ ਮੈਂ ਆਟਾ ਪਾ ਲਿਆ ਵਿੱਚ। ਤੇ ਇਹਨੂੰ ਚੰਗੀ ਤਰ੍ਹਾਂ ਮੈਂ ਕਣਕ ਦੇ ਆਟੇ ਨੂੰ ਚੰਗੀ ਤਰ੍ਹਾਂ ਭੁੰਨ ਲੈਂਦੀ ਹਾਂ ਮਿੱਠੇ ਮਿੱਠੇ ਸੇਕ 'ਤੇ। ਜਦੋਂ ਆਪਾਂ ਇਹਨੂੰ ਗੈਸ 'ਤੇ ਭੁੰਨਦੇ ਹਾਂ ਭੁੰਨਦੇ ਹਾਂ ਤਾਂ ਜਿਹੜਾ ਫਲੇਵਰ ਹੈ ਇਹਦਾ ਹੋਰ ਆਉਂਦਾ, ਅਤੇ ਜਦੋਂ ਆਪਾਂ ਇਹਨੂੰ ਚੁੱਲ੍ਹੇ ਦੇ ਉੱਤੇ ਭੁੰਨਦੇ ਹਾਂ ਤਾਂ ਤੁਸੀਂ ਕਦੇ ਵੀ ਦੇਖ ਲਿਓ, ਇਹਦਾ ਜਿਹੜਾ ਫਲੇਵਰ ਹੈ ਉਹ ਹੋਰ ਆਉਂਦਾ, ਕਿਉਂਕਿ ਜਿਹੜਾ ਚੁੱਲ੍ਹੇ ਦਾ ਸੇਕ ਹੈ ਉਹ ਮੱਠਾ ਮੱਠਾ ਸੇਕ ਹੁੰਦਾ ਅਤੇ ਉਹਦੇ ਨਾਲ ਫਲੇਵਰ ਹੈ ਜਿਹੜਾ ਉਹ ਬਹੁਤ ਵਧੀਆ ਆਉਂਦਾ ਹੈਗਾ। ਲਓ ਜੀ, ਆਟਾ ਜਿਹੜਾ ਮੇਰਾ ਭੁੰਨਣਾ ਸ਼ੁਰੂ ਹੋ ਗਿਆ। ਆ ਦੇਖੋ, ਘਿਓ ਨਾ ਹੀ ਬਹੁਤਾ ਜ਼ਿਆਦਾ ਹੈ ਅਤੇ ਨਾ ਹੀ ਘਿਓ ਘੱਟ ਹੈਗਾ। ਅਤੇ ਆਟਾ ਸੀ ਜਿਹੜਾ ਤੁਸੀਂ ਤੁਹਾਨੂੰ ਬਿਲਕੁਲ ਹੀ ਸਾਫ਼ ਦਿਸ ਰਿਹਾ, ਬਰਾਊਨ ਕਲਰ ਦਾ ਹੋ ਗਿਆ, ਬਿਲਕੁਲ ਭੁੱਜ ਗਿਆ ਅਤੇ ਇਹਦੇ ਵਿੱਚ ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ। ਲਓ ਜੀ, ਹੁਣ ਆਪਾਂ ਨੇ ਵੱਡੀ ਕੜਾਹੀ ਧੋ ਲਈ ਅਤੇ ਇਹਦੇ ਵਿੱਚ ਮੈਂ ਪਾ ਲੈਣੀ ਆ ਦੁੱਧ। ਦੁੱਧ ਹੈ ਜੀ ਇਹ ਬਾਰਾਂ ਲੀਟਰ। ਲੋ ਜੀ, ਦੁੱਧ ਹੈ ਜਿਹੜਾ ਇਹ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਾਂਗੇ। ਬਿਲਕੁਲ ਵੀ ਆਪਾਂ ਇਹਨੂੰ ਖੁਰਚਣਾ ਨਹੀਂ ਫੇਰਨਾ, ਫੇਰਨ ਨੂੰ ਹਟਣਾ ਨਹੀਂ ਹੈਗਾ, ਕਿਉਂਕਿ ਜਦੋਂ ਤੱਕ ਆਪਾਂ ਇਹਦੇ ਵਿੱਚ ਖੁਰਚਣਾ ਚਲਾਉਂਦੇ ਰਹਾਂਗੇ, ਅੱਗ ਹੈ ਜਿਹੜੀ ਉਹ ਬਹੁਤ ਜ਼ਿਆਦਾ ਤੇਜ਼ ਹੈ। ਜਿੰਨੀ ਆਪਾਂ ਤੇਜ਼ ਅੱਗ ਰੱਖਾਂਗੇ ਉਨਾ ਹੀ ਛੇਤੀ ਨਿਕਲੂਗਾ ਇਹ। ਅਤੇ ਖੁਰਚਣਾ ਜਿਹੜਾ ਆਪਾਂ ਉਹ ਲਗਾਤਾਰ ਚਲਾਉਂਦੇ ਰਹਾਂਗੇ। ਜੇ ਆਪਾਂ ਨੇ ਖੁਰਚਣਾ ਜਿਹੜਾ ਉਹ ਚਲਾਉਣਾ ਬੰਦ ਕਰਤਾ ਤਾਂ ਨੀਚੇ ਹੀ ਲੱਗ ਜਾਂਦਾ ਕੜਾਹੀ ਦੇ ਨਾਲ, ਦੁੱਧ ਗਾੜਾ ਹੋਣ ਕਰਕੇ। ਇਹ ਮੈਂ ਕੱਢ ਰਹੀ ਹਾਂ ਜੀ ਗਾਂ ਦੇ ਦੁੱਧ ਦਾ ਖੋਆ। ਗਾਂ ਦੇ ਦੁੱਧ ਦਾ ਵੀ ਬਹੁਤ ਵਧੀਆ ਖੋਆ ਬਣਦਾ। ਅਤੇ ਲੋ ਜੀ, ਇਹ ਜਿਹੜਾ ਦੁੱਧ ਹੈ ਉਹ ਗਰਮ ਹੋਣਾ ਸ਼ੁਰੂ ਹੋ ਗਿਆ। ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾਉਂਦੇ ਰਹਾਂਗੇ।
ਇਹ ਬਿਲਕੁਲ ਹੀ ਇਹਨੂੰ ਤਕਰੀਬਨ ਹੋ ਗਏ ਰੱਖੇ ਨੂੰ ਦੋ ਤੋਂ ਤਿੰਨ ਘੰਟੇ, ਦੋ ਘੰਟਿਆਂ ਹਾਂ ਹੋ ਗਏ ਦੋ ਘੰਟੇ। ਦੋ ਘੰਟਿਆਂ ਦੇ ਵਿੱਚ ਇਹ ਤਕਰੀਬਨ ਇਹੋ ਜਿਹਾ ਹੋ ਗਿਆ। ਅਤੇ ਉਦੋਂ ਬਾਅਦ ਆ ਦੇਖੋ, ਤੁਸੀਂ ਦੇਖ ਸਕਦੇ ਹੋ, ਤਕਰੀਬਨ ਸਾਰਾ ਇਹਨੂੰ ਬਣਨ ਦੇ ਵਿੱਚ ਸਾਨੂੰ ਲੱਗ ਗਏ ਚਾਰ ਪੰਜ ਘੰਟਿਆਂ ਦਾ ਟਾਈਮ ਲੱਗ ਗਿਆ। ਹੌਲੀ ਹੌਲੀ ਫਿਰ ਵੀ ਦੇਖੋ, ਤੁਸੀਂ ਕੜਾਹੀ ਦੇ ਥੱਲੇ ਥੋੜ੍ਹਾ ਜਿਹਾ ਹਲਕਾ ਜਿਹਾ ਦੇਖ ਰਹੇ ਹੋ ਵੀ ਥੱਲੇ ਥੋੜ੍ਹਾ ਜਿਹਾ ਲੱਗ ਗਿਆ। ਦੇਖੋ, ਚੰਗੀ ਤਰ੍ਹਾਂ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ। ਸੇਕ ਹੈ ਜਿਹੜਾ ਹੁਣ ਮੈਂ ਘੱਟ ਕੀਤਾ ਹੋਇਆ ਤਾਂ ਕਿ ਇਹ ਥੱਲੇ ਹੋਰ ਨਾ ਲੱਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਆਪਾਂ ਜਿਹੜਾ ਕਣਕ ਦਾ ਆਟਾ ਭੁੰਨਿਆ ਸੀਗਾ ਘਿਓ ਦੇ ਵਿੱਚੋਂ, ਇਹਦੇ ਵਿੱਚ ਮਿਕਸ ਕਰ ਲਾਂਗੇ। ਅਤੇ ਸੇਕ ਹੈ ਜਿਹੜਾ ਬਿਲਕੁਲ ਹੀ ਮੈਂ ਉਹ ਬੰਦ ਕਰਤਾ ਅਤੇ ਬਿਲਕੁਲ ਹੀ ਬਸ ਹਲਕਾ ਜਿਹਾ ਸੇਕ ਹੈ ਅਤੇ ਕੜਾਹੀ ਗਰਮ ਹੈ। ਇਹਨੂੰ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਲਾਂਗੇ। ਦੇਖੋ ਜੀ, ਬਿਲਕੁਲ ਇਹਨੂੰ ਚੰਗੀ ਤਰ੍ਹਾਂ ਕੋਈ ਵੀ ਗੱਠ ਨਹੀਂ ਇਹਦੇ ਵਿੱਚ ਪੈਣੀ ਨਹੀਂ ਚਾਹੀਦੀ। ਚੰਗੀ ਤਰ੍ਹਾਂ ਵਿੱਚ ਰਲਾ ਲਾਂਗੇ ਹੌਲੀ ਹੌਲੀ ਇਸ ਤਰ੍ਹਾਂ, ਕਿਉਂਕਿ ਕੜਾਹੀ ਗਰਮ ਹੋਣ ਕਰਕੇ ਨਾ ਹੌਲੀ ਹੌਲੀ ਸਾਰਾ ਵਿੱਚ ਇਹ ਮਿਕਸ ਹੋ ਜਾਊਗਾ ਚੰਗੀ ਤਰ੍ਹਾਂ।
ਸੌ ਰੁਪਇਆ ਮੈਂ
ਲਓ ਜੀ, ਇਹ ਬਿਲਕੁਲ ਇੱਕ ਮਿੱਕ ਹੋ ਗਿਆ ਅਤੇ ਇਹ ਬਿਲਕੁਲ ਹੀ
ਲੈ ਖੰਡ ਪਾ ਦੇ ਵਿੱਚ।
ਹੁਣ ਆਪਾਂ ਇਹਨੂੰ ਕੜਾਹੀ ਨੂੰ ਨੀਚੇ ਲਾ ਲੈਂਦੇ ਹਾਂ। ਨੀਚੇ ਲਾ ਕੇ ਇਹਦੇ ਵਿੱਚ ਮੈਂ ਪਾਈ ਹੈ ਜੀ ਦੇਸੀ ਖੰਡ। ਤੁਸੀਂ ਮਿਕਸੀ ਦੇ ਵਿੱਚ ਪੀਸ ਕੇ ਵੀ ਪਾ ਸਕਦੇ ਹੋ, ਇਹ ਪੀਸੀ ਹੋਈ ਖੰਡ ਹੈ। ਇਹਨੂੰ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਲਾਂਗੇ ਅਤੇ ਵਿੱਚ ਰਲਾ ਲਾਂਗੇ। ਲਓ ਜੀ, ਮਿਕਸ ਹੋਣ ਤੋਂ ਬਾਅਦ ਇਹਦੀ ਆਪਾਂ ਬਰਫੀ ਜਮਾ ਲੈਂਦੇ ਹਾਂ। ਲਓ ਜੀ, ਅਸੀਂ ਇਹਨੂੰ ਕੰਡੇ ਦੇ ਉੱਤੇ ਰੱਖਿਆ ਸੀ ਵੀ ਵੇਟ ਕਰ ਦਿਆਂਗੇ। ਤਕਰੀਬਨ ਇਹ ਸਾਡਾ ਸਾਰਾ ਖੋਆ ਹੀ, ਕਿਉਂਕਿ ਦੋ ਕਿਲੋ ਦੀ ਸਾਡੀ ਪਿੱਤਲ ਦੀ ਪਰਾਂਤ ਵੀ ਹੈਗੀ ਆ, ਉਹਦਾ ਵੀ ਵੇਟ ਨਿਕਲੂਗਾ। ਅਤੇ ਚਾਰ ਕੁ ਕਿਲੋ ਖੋਆ ਜਿਹੜਾ ਉਹ ਬਣ ਕੇ ਬਿਲਕੁਲ ਤਿਆਰ ਹੋ ਗਿਆ। ਲਓ ਜੀ, ਇੱਕ ਘੰਟੇ ਦੀ ਰੈਸਟ ਤੋਂ ਬਾਅਦ ਹੁਣ ਆਪਾਂ ਇਹਦੀ ਕੱਟ ਦਿਆਂਗੇ ਬਰਫੀ। ਤੁਸੀਂ ਕਿਸ ਹਰ ਇੱਕ ਤਰ੍ਹਾਂ ਦਾ ਆਪਦਾ ਆਪਦਾ ਤਰੀਕਾ ਹੈਗਾ ਖੋਆ ਬਣਾਉਣ ਦਾ, ਸਾਰੇ ਤਰੀਕਿਆਂ ਨਾਲ ਹੀ ਖੋਆ ਜਿਹੜਾ ਉਹ ਵਧੀਆ ਬਣਦਾ। ਮੇਰੇ ਤਰੀਕੇ ਨਾਲ ਕੌਣ ਬਣਾਉਂਦਾ, ਮੈਨੂੰ ਕਮੈਂਟ ਕਰਕੇ ਦੱਸਿਓ। ਅਤੇ ਬਹੁਤ ਹੀ ਸਵਾਦ ਬਣਦੀ ਹੈ ਬਰਫੀ ਇਹ। ਲਓ ਜੀ, ਅਸੀਂ ਤਾਂ ਦਿਵਾਲੀ ਦੇ ਉੱਤੇ ਬਣਾ ਕੇ ਤਿਆਰ ਕਰ ਲਈ। ਤੁਸੀਂ ਵੀ ਕਰਿਓ ਅਤੇ ਕਮੈਂਟ ਕਰਕੇ ਦੱਸਿਓ।